ਹਾਂਜੀ ਦੋਸਤੋ, ਅੱਜ ਦੀ ਆਪਣੀ ਇਹ ਵੀਡੀਓ ਆਸਟ੍ਰੇਲੀਆ ਦੇ ਇੱਕ ਹੀ ਬਹੁਤ ਹੀ ਸੋਹਣੇ ਟਾਊਨ Kalbarri ਬਾਰੇ ਹੈ, ਜਿਹੜਾ ਕਿ Western Australia ਦੇ ਸ਼ਹਿਰ ਪਰਥ ਤੋਂ ਲਗਭਗ 600 ਕਿਲੋਮੀਟਰ ਨਾਰਥ ਵੱਲ ਸਮੁੰਦਰੀ ਤੱਟ ਤੇ ਵਸਿਆ ਹੋਇਆ ਹੈ। ਇਹ ਸ਼ਹਿਰ 1951 ਦੇ ਵਿੱਚ ਵਸਣਾ ਸ਼ੁਰੂ ਹੋਇਆ ਤੇ ਇਸ ਦੀ ਅੱਜ ਦੀ ਲਗਭਗ ਆਬਾਦੀ 1700-1800 ਦੇ ਕਰੀਬ ਹੈ। ਇਹ ਸ਼ਹਿਰ ਆਪਣੇ ਬਹੁਤ ਹੀ ਖੂਬਸੂਰਤ ਨੈਸ਼ਨਲ ਪਾਰਕ ਅਤੇ ਬੀਚਸ ਕਰਕੇ ਜਾਣਿਆ ਜਾਂਦਾ ਹੈ।
ਚਾਹ ਪਾਣੀ ਪੀਣ ਤੋਂ ਬਾਅਦ ਸਮਾਨ ਕਰ ਲਿਆ ਇਕੱਠਾ, ਬਸ ਟੈਂਟ ਰਹਿ ਗਿਆ ਇੱਕ ਕਰਨਾ। ਲੈ ਵੀ ਕਰ ਇਹਨੂੰ ਤੇ ਫਿਰ ਚੱਲੀਏ। ਹੁਣ ਜਾ ਕੇ ਇਹ ਤੋਂ ਬਾਅਦ ਬੀਚ ਤੇ ਨਹਾਵਾਂਗੇ ਤੇ ਫਿਰ ਆਪਾਂ ਅੱਗੇ ਨੂੰ ਜਾਂਦੇ ਹਾਂ Kalbarri।
ਲੋਕ ਤਾਂ ਨਹੀਂ ਲਾਇਆ ਕੋਈ ਕੁਛ ਨਹੀਂ, ਕੁਛ ਨਹੀਂ।
ਕੀ ਕਹਿਣਾ?
ਲੋਕ ਆਪਣਾ ਹੀ ਲੈ ਮੁੰਡਿਆ।
ਟੈਂਟ ਹੋ ਗਿਆ ਇਕੱਠਾ। ਆ ਪਾਰਕ ਦੀ ਆਪਾਂ ਥੋੜ੍ਹੀ ਜਿਹੀ ਉੱਪਰੋਂ, ਕੈਂਪ ਗਰਾਊਂਡ ਦੇ ਉੱਪਰੋਂ ਵੀਡੀਓ ਬਣਾਉਣੇ ਆ ਖੜ੍ਹ ਕੇ। ਤੁਸੀਂ ਦੇਖ ਸਕਦੇ ਹੋ ਹੋਰ ਵੀ ਲੋਕ ਆਲੇ ਦੁਆਲੇ ਕਾਰਾਂ ਅਲੱਗ-ਅਲੱਗ ਪਾਰਕ ਕਰਕੇ ਖੜ੍ਹੇ ਆ। ਆਹ ਜਿਹੜੇ ਕੈਂਪਰ ਵੈਨ ਵਾਲੇ, ਆਪਣੇ ਕੈਰਾਵੈਨ ਵਾਲੇ, ਇਹ ਤਾਂ ਕਈ ਦੂਜੀਆਂ ਸਟੇਟਾਂ ਦੇ ਵੀ ਆ, ਇੱਥੇ 3-3 4-4 ਦਿਨ ਇੱਦਾਂ ਲਾ ਕੇ ਜਾਂਦੇ ਆ, ਜਿਹੜੇ ਪੂਰੇ ਕਹਿ ਦਈਏ ਆਪਾਂ ਆਸਟ੍ਰੇਲੀਆ ਰੋਡ ਟ੍ਰਿਪ ਦੇ ਪੂਰੇ ਲੈਪ ਕੰਪਲੀਟ ਕਰਦੇ ਆ। ਤੇ ਹੁਣ ਆਪਾਂ ਸਮਾਨ ਤੱਪਾ ਆਪਣਾ ਕਰ ਲਿਆ ਕੰਪਲੀਟ, ਇੱਥੋਂ ਆਪਾਂ ਚੱਲਦੇ ਹਾਂ ਬੀਚ 'ਤੇ। ਪਰ ਅੱਜ ਇੱਕ ਸਿਰਫ ਦਾ ਇੰਨਾ ਕੁ ਧਿਆਨ ਰੱਖਣਾ ਵੀ ਆਪਾਂ ਗੱਡੀ ਉੱਥੇ ਨਹੀਂ ਵਾੜਨੀ ਜਿੱਥੇ ਕੱਲ੍ਹ ਵਾੜ ਲਈ ਸੀ, ਤੇ ਥੋੜ੍ਹਾ ਜਿਹਾ ਦੂਰ ਰੋਕਾਂਗੇ ਤਾਂ ਕਿ ਕਿਤੇ ਕੱਲ੍ਹ ਵਾਲੀ ਮੁਸ਼ੱਕਤ ਅੱਜ ਫੇਰ ਕਰਨੀ ਪੈ ਜੇ। ਹੁਣ ਆਪਾਂ ਤੁਰਦੇ ਹਾਂ ਇੱਥੋਂ। ਆ ਤੁਰਨ ਤੋਂ ਪਹਿਲਾਂ ਯਾਦ ਆਇਆ, ਕੱਲ੍ਹ ਆਪਾਂ ਟਾਇਰਾਂ ਦੀ ਹਵਾ ਕੱਢੀ ਸੀ ਉੱਥੇ ਯੂਟ ਦੀ, ਤੇ ਹੁਣ ਹਵਾ ਭਰਨੀ ਪੈਣੀ ਆਪਾਂ ਨੂੰ ਪਹਿਲਾਂ। ਕੱਲੇ ਕੱਲੇ ਟਾਇਰ 'ਚ।
ਬੈਟਰੀ ਚਾਰਜ ਕਰੀਆਂ ਪੂਰੀਆਂ?
ਹਾਂ, ਬੈਟਰੀ ਪੂਰੀ ਚਾਰਜ ਆ। ਇਹ ਹਵਾ ਭਰਨ ਨੂੰ ਠੀਕ ਆ ਸਿਸਟਮ, ਆਪਣੇ ਬਨੀ ਤੋਂ ਮਿਲ ਜਾਂਦਾ ਸਸਤਾ ਜਿਹਾ, ਪਰ ਇਹ ਤੋਂ ਵਧੀਆ ਕੁਆਲਿਟੀ ਦੇ ਵੀ ਆਉਂਦੇ ਜ਼ਿਆਦਾ, ਉਹ ਜ਼ਿਆਦਾ ਬੈਟਰ ਆ। ਇਹ ਆ ਵੀ ਚਲੋ ਇੱਕ ਵਾਰੀ ਕੰਮ ਜਿਹਾ ਸਾਰ ਦਿੰਦੇ ਆ ਇੱਕ ਵਾਰੀ ਫੁੱਲ ਭਰ ਕੇ। ਰਾਤ ਜਦੋਂ ਉੱਥੇ ਗੜਿਆ ਜੂਟ ਤਾਂ 23-24 ਕੁ ਕਰ ਲਈ ਟਾਇਰਾਂ ਦੀ ਹਵਾ, ਹੁਣ ਵਧਾ ਕੇ 37, 36, 37 ਜਿੰਨੀ ਵੀ ਹੁੰਦੀ ਆ ਉਹ ਕਰਦੇ ਆ ਹੌਲੀ ਹੌਲੀ। ਬਸ ਇਹ ਆ ਵੀ ਇਹ ਬੈਟਰੀ ਕੱਢ ਜੇ ਪੂਰੀ। ਮੇਨ ਸੜਕ ਤੇ ਜਾ ਕੇ ਖੱਬੇ ਮੁੜਨਾ ਆਪਾਂ।
ਓਕੇ ਓਕੇ ਆ ਜਾ।
ਓਕੇ ਚੱਲ ਠੀਕ ਆ, ਮੈਂ ਤੇਰੇ ਆਉਣਾ ਫਿਰ ਪਿੱਛੇ ਪਿੱਛੇ। Kalbarri ਪਹੁੰਚ ਗਏ ਤੇ Kalbarri ਪਹੁੰਚਣ ਤੋਂ ਪਹਿਲਾਂ ਇਹ ਆਹ ਬੋਰਡ ਨਾਲ ਸਵਾਗਤ ਕਰਦੇ ਆ, welcome to Kalbarri. ਸਮੁੰਦਰ ਤੇ ਆਸਮਾਨ ਦੋਹਾਂ ਦਾ ਰੰਗ ਇੱਕੋ ਜਿਹਾ ਹੋਇਆ ਪਿਆ, ਬਿਲਕੁਲ ਨਹੀਂ ਪਤਾ ਲੱਗਦਾ ਕਿਹੜਾ ਸਮੁੰਦਰ ਆ ਕਿਹੜਾ ਆਸਮਾਨ ਆ। ਜਿਹੜਾ ਕਿੰਨਾ ਉੱਥੇ? ਓਕੇ, ਇੱਥੋਂ ਅਜੇ 400 ਮੀਟਰ ਬੀਚ ਆ ਤੇ 150 ਮੀਟਰ ਲੁੱਕਆਊਟ ਪੁਆਇੰਟ ਆ, ਜਿੱਥੇ ਆਪਾਂ ਹੁਣ ਚੱਲੇ ਆ ਦੇਖਣ ਗੱਡੀ ਪਾਰਕ ਕਰਕੇ। ਆਹ ਲਿਖਿਆ welcome to the Wangara trail, natural bridge, island rock, 800 metre island rock, ਇਹ ਸਾਰੇ ਲਿਖਿਆ ਹੋਇਆ। ਤੇ ਹੁਣ ਆਪਾਂ ਇੱਥੋਂ ਜਾ ਕੇ ਦੇਖਦੇ ਹਾਂ ਈਗਲ ਗੋਰਜ ਨੂੰ।
ਆ ਇੱਥੇ ਖੜ੍ਹ ਕੇ ਦੇਖਣ ਵਾਸਤੇ ਇਹਨਾਂ ਨੇ ਲੁੱਕ ਆਊਟ ਪੁਆਇੰਟ ਬਣਾਇਆ ਹੋਇਆ, ਤੇ ਇਹਨੂੰ ਆਪਾਂ ਹੌਲੀ ਹੌਲੀ ਕੈਮਰੇ ਨੂੰ ਸਾਰੇ ਪਾਸੇ ਘੁਮਾਉਂਦੇ ਆ। ਤੇ ਕਾਫੀ ਉੱਚੀ ਥਾਂ ਤੇ ਖੜ੍ਹੇ ਆ ਇਸ ਟਾਈਮ ਆਪਾਂ। ਤੇ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਇੰਡੀਅਨ ਓਸ਼ੀਅਨ ਆ, ਜਿਹੜਾ ਆ ਕੇ ਆਸਟ੍ਰੇਲੀਆ ਦੇ ਨਾਲ ਲੱਗ ਜਾਂਦਾ। ਤੇ ਹੁਣ Kalbarri ਆਹ ਬੀਚ ਤੇ ਆਏ ਆ, ਤੇ ਬੀਚ ਵੀ ਥੋੜ੍ਹੀ ਜਿਹੀ ਸ਼ਾਂਤਤਾ ਨਾਲੇ ਲੋਕ ਵੀ ਹੈਗੇ ਆ ਇੱਥੇ, ਤੇ ਨਾਲ ਸ਼ਾਵਰ ਵਗੈਰਾ ਲੱਗੇ ਨੇ। ਇੱਕ ਵਾਰੀ ਇੱਥੇ ਨਹਾਉਣੇ ਆ ਹੁਣ ਵਧੀਆ। ਗਰਮੀ ਬਹੁਤ ਆ, 35 ਡਿਗਰੀ ਟੈਂਪਰੇਚਰ ਆ। ਆਹ ਪਾਰਕ ਆ, ਪਾਰਕ ਦੇ ਵਿੱਚ ਦੋ ਚਾਰ ਕੁ ਕਾਰਾਂ ਖੜੀਆਂ ਹਜੇ, ਬਾਕੀ ਹੌਲੀ ਹੌਲੀ ਆਉਣਗੀਆਂ ਸ਼ਾਮ ਨੂੰ। ਆਹ ਸਾਹਮਣੇ ਆਪਣੇ ਸ਼ਾਵਰ ਵਗੈਰਾ ਨੇ। ਹੁਣ ਆਪਾਂ ਇੱਥੇ ਬਹਿ ਕੇ ਪਹਿਲਾਂ ਥੋੜ੍ਹਾ ਬਹੁਤਾ ਖਾਈਏ ਪੀਏ, ਐਸਕੀ ਕੱਢੀ ਆ ਤੇ ਆਈਸ ਲਿਆ ਕੇ ਪਾਈਏ ਤੇ ਨਾਲ ਪੀਂਦੇ ਆ ਕੁਛ ਕੋਲਡ ਡਰਿੰਕ ਵਗੈਰਾ। ਮੈਂ ਕਿਹਾ ਦੋ ਪੈਕ ਲੈਣੇ ਸੀ ਕਿ ਨਹੀਂ?
ਦੋ ਪੈਕ ਫਿਰ ਕੱਲ੍ਹ ਨੂੰ ਜਾਂਦੇ, ਇੱਕ ਹੋਰ ਪਾ ਲਾਂਗੇ। ਹੁਣ ਦੇਖ, ਅੱਜ ਰਾਤ ਨੂੰ ਆਪਣਾ ਦੁੱਧ ਪਿਆ, ਇਹ ਮੁੱਕ ਜਾਣਾ ਆ।
ਹਾਂ,
ਕੋਲਡ ਡਰਿੰਕ ਜੇ ਆ, ਇਹ ਮੁੱਕ ਜਾਣੇ ਆ। ਉਦੋਂ ਬਾਅਦ ਕੁਛ ਵਿੱਚ ਰਹਿ ਵੀ ਨਹੀਂ ਕੁਛ।
ਇਹ ਵੀ ਆ।
ਸਵੇਰੇ ਦੁੱਧ ਹੋਊਗਾ, ਉਹਨਾਂ ਠੰਡਾ ਰਹਿ ਜਾਣਾ।
ਓਕੇ। ਤੇ ਗਰਮੀ ਬਹੁਤ ਆ ਯਾਰ। ਆ ਇਹਨੂੰ ਬੰਦ ਕਰ, ਆ ਰੱਖ ਕੇ ਗਲਾਸ ਆਪਾਂ ਕੋਕ ਪਾਈਏ ਇਹਦੇ 'ਚ, ਆ ਲੈਮੋਨੇਡ ਪਾ।
ਕੱਲ੍ਹ ਨੂੰ ਬਿੰਨ ਕਿੱਥੇ ਆ?
ਅੱਜ ਆਪਾਂ ਨੂੰ ਨੈਟਵਰਕ ਦਾ ਇਸ਼ੂ ਨਹੀਂ ਆਉਣਾ ਕੋਈ, ਉਹ ਸਾਹਮਣੇ ਟਾਵਰ ਆਪਣੇ ਨਾਲ ਹੀ ਆ ਗੁਆਂਢ 'ਚ ਹੀ।
ਐ ਪਤਾ ਨਹੀਂ ਕਿਹਦਾ ਉਹ, ਕਿਹੜੇ ਉਹਦਾ।
ਨਹੀਂ, ਨੈਟਵਰਕ ਪੂਰਾ ਆ ਰਿਹਾ ਹੈ ਨਾ, ਰੇਂਜ ਪੂਰੀ ਆ।
ਦਹੀਂ ਦਹੀਂ ਰਹਿ ਗਿਆ ਰੱਖਣਾ ਵਿੱਚ, ਬਾਅਦ ਚ ਰੱਖ ਦਿੰਦੇ ਆ।
ਲੈ ਪਾਈ ਸਮਾਨ ਆ ਠੰਡਾ, ਨਾਲੇ ਠੰਡਾ ਠੰਡਾ ਪੀਤਾ ਜਾਊਗਾ।
ਕਹਿੰਦੇ ਜੀ ਮੈਂਗੋ ਮੁੰਡਿਆ,
ਤੇ ਆ ਵੀ ਪਾ ਲਾ ਇਹਦੇ 'ਚ, ਚਮਚਾ ਰੱਖ, ਪਾਉਣਾ ਤਾਂ ਕੀ ਆ।
ਮੈਂਗੋ ਦਹੀਂ, ਜਿਵੇਂ ਹੁੰਦੀ ਹੈ ਮੈਂਗੋ ਲੱਸੀ, ਉਹ ਕਹਿੰਦਾ ਮੈਂਗੋ ਲੱਸੀ ਵਾਂਗੂ ਮੈਂਗੋ ਦਹੀਂ।
ਮੈਂਗੋ ਦਹੀਂ ਹੈ। ਹਾਂ, ਦਹੀਂ ਠੰਡਾ ਹੈਗਾ ਨਹੀਂ, ਵਿੱਚ ਆਈਸ ਸੱਟੀ ਦੋ ਕੁ,
ਹੈਗਾ ਹੈਗਾ, ਹੱਦ ਹੋ ਗਈ ਯਾਰ।
ਕਿਉਂਕਿ ਗਰਮੀ ਬਹੁਤ ਆ, 35-36 ਡਿਗਰੀ ਟੈਂਪਰੇਚਰ ਇਸ ਟਾਈਮ।
ਮਤ
ਇੱਥੇ ਆ ਕੇ ਬਹਿ ਗਏ, ਹੁਣ ਵਧੀਆ ਥੋੜ੍ਹਾ ਜਿਹਾ ਹੋਇਆ ਹਿਸਾਬ ਕਿਤਾਬ ਇਹਦੇ 'ਚ ਕੰਮ। ਪਰ ਹਜੇ ਤੱਕ ਸਵੇਰ ਦਾ ਸੁੱਖ ਨਾਲ ਨਹਾਉਣ ਦਾ ਟਾਈਮ ਨਹੀਂ ਲੱਗਿਆ, ਬੀਚ ਤਾਂ ਨਹਾ ਲਏ, ਬਾਕੀ ਹੁਣ ਇੱਥੇ ਜਾ ਕੇ ਨਹਾ ਕੇ ਆਉਣਾ ਇੱਕ ਵਾਰੀ ਵਧੀਆ, ਚੇਂਜ ਚੂੰਜ ਕਰੀਏ ਕੱਪੜੇ, ਹਜੇ ਕੱਲ੍ਹ ਵਾਲੇ ਉਵੇਂ ਹੀ ਫਿਰਦੇ ਆਪਾਂ ਤਾਂ। ਗਰਮੀ ਵੀ ਬਹੁਤ ਆਈ ਖੈਰ, ਕੱਲ੍ਹ ਜਦੋਂ ਜੂਟ ਗੜਿਆ ਉਦੋਂ ਤਾਂ ਪੂਰੀ ਗਰਮੀ ਆਈ ਹੋਈ। ਬੀਚ 'ਤੇ ਨਹਾ ਕੇ ਉਹ ਤਾਂ ਹੋ ਗਿਆ, ਇੱਕ ਵਾਰੀ ਗਰਮੀ ਤਾਂ ਲੈ ਗਈ, ਬਟ ਸਟਿਲ ਚੇਂਜ ਕਰਕੇ ਫੇਰ ਹੀ ਵਧੀਆ ਲੱਗੂਗਾ। ਬਾਕੀ ਆਪਣਾ ਹਜੇ Kalbarri ਦਾ ਜਿਵੇਂ ਆਪਾਂ ਕਹਿੰਦੇ ਮੇਨ ਤਾਂ ਸਮਾਨ ਦੇਖਣ ਵਾਲਾ ਹਜੇ ਤਾਂ ਮਾੜਾ ਮੋਟਾ ਜੀ ਆ, ਜਿਹੜਾ ਮੇਨ ਇੱਥੇ ਦੋ ਚੀਜ਼ਾਂ ਸਕਾਈ ਵਾਕ ਤੇ ਨੇਚਰ ਵਿੰਡੋ ਆ, ਉਹ ਆਪਾਂ ਦੇਖਣੀ ਆ। ਉਹ ਜਾਂ ਤਾਂ ਆਪਾਂ ਅੱਜ ਸ਼ਾਮ ਨੂੰ ਹੁਣ ਦੇਖਦੇ ਹਾਂ, ਹਜੇ ਟਾਈਮ ਕੀ ਟਾਈਮ ਹੋ ਗਿਆ ਲੜੀ?
2 ਵੀ ਨਹੀਂ ਵੱਜੇ ਹੋਣੇ ਨਾ।
ਹਜੇ 2 ਵਜੇ ਨਹੀਂ ਹੈਗੇ, ਤੇ ਜਾਂ ਤਾਂ ਹੁਣ ਜਾ ਕੇ ਦੇਖ ਕੇ ਆਵਾਂਗੇ, ਇੱਥੋਂ ਹੈਗਾ ਉਹ 30 ਕੁ ਕਿਲੋਮੀਟਰ। ਤੇ ਜੇ ਅੱਜ ਨਹੀਂ ਜਾ ਹੋਇਆ ਵੀ ਇੱਥੇ ਹੀ ਆਪਾਂ ਨੂੰ ਖਾਸਾ ਟਾਈਮ ਲੱਗ ਗਿਆ, ਫਿਰ ਆਪਾਂ ਜਾਵਾਂਗੇ ਸਵੇਰੇ। ਪਰ ਉਹ ਚੀਜ਼ ਜ਼ਰੂਰ ਦੇਖਿਓ, ਉਹ ਵਧੀਆ ਨੇਚਰ ਵਿੰਡੋ, ਉਹ ਮੇਨ ਤਾਂ ਉਹੀ ਨੇ ਦੋ ਇੱਥੋਂ ਦੀਆਂ ਅਟਰੈਕਸ਼ਨਾਂ।
ਇੱਥੋਂ ਚੈੱਕ ਆਊਟ, ਹਾਂ, ਇੱਥੋਂ ਚੈੱਕ ਆਊਟ ਕਰਕੇ ਸਵੇਰੇ ਉੱਧਰ ਜਾ ਕੇ।
ਹਾਂ, ਉੱਥੋਂ ਸਿੱਧਾ ਲੰਘ ਜਾਂਗੇ ਹਨਾ।
ਉਹ ਬੈਂਡੇਜ ਹੈਗੀ?
ਬੈਂਡੇਜ ਹੈਗੀ ਆ, ਫਸਟ ਏਡ ਕਿੱਟ ਪਈ ਆ ਗੱਡੀ 'ਚ, ਲਿਆ ਕੇ ਜਾਵਾਂ?
ਲੈ ਫਿਰ ਲਾਈਏ ਗੱਲ, ਲਿਆ ਦੇ।
ਐਂ ਕਰ ਫਿਰ ਸਾਈਡ ਤੋਂ ਜਾ ਕੇ ਚੱਕ ਲਿਆ।
ਮੈਂ ਕਹਿੰਦਾ ਲੈ ਕੇ
ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਜੀ। 600 ਕਿਲੋਮੀਟਰ ਦੀ ਡਰਾਈਵ ਕਰਕੇ ਆਪਾਂ ਪਹੁੰਚ ਗਏ ਹਾਂ Kalbarri ਤੇ ਇੱਥੇ ਆਪਾਂ ਜਿਹੜੀਆਂ ਮੇਨ ਮੇਨ ਚੀਜ਼ਾਂ ਦੇਖਣ ਵਾਲੀਆਂ ਨੇ ਉਹ ਦੇਖਾਂਗੇ, ਜਿਹਦੇ ਚੋਂ ਇੱਕ ਸਕਾਈ ਵਾਕ ਆ ਤੇ ਆਪਣਾ ਨੇਚਰ ਵਿੰਡੋ ਤੇ ਇੱਕ ਦੋ ਲੈਪ ਨੇ ਹੋਰ, ਉਹ ਪੂਰੇ ਕਰਾਂਗੇ ਤੇ ਨਾਲ ਟਾਊਨ ਦੇ ਵਿੱਚ ਜੋ ਜੋ ਚੀਜ਼ਾਂ ਦੇਖਣ ਵਾਲੀਆਂ ਨੇ ਉਹ ਦੇਖਾਂਗੇ। ਮੱਖੀਆਂ ਨੇ ਥੋੜ੍ਹਾ ਜਿਹਾ ਜ਼ਿਆਦਾ ਬੁਰਾ ਹਾਲ ਕਰਿਆ ਪਿਆ। ਆਪਾਂ ਪਹੁੰਚ ਚੁੱਕੇ ਹਾਂ ਜੀ Kalbarri national park. ਇਹ ਇੱਥੇ ਨੈਸ਼ਨਲ ਆਪਣਾ ਐਂਟਰੀ ਸਟੇਸ਼ਨ ਬਣਿਆ ਹੋਇਆ। $17 ਪਰ ਵਹੀਕਲ ਇਹਦੀ ਟਿਕਟ ਆ, ਇੱਕ ਗੱਡੀ ਦੀ $17। ਆ ਇਸ ਜਗ੍ਹਾ ਦੇ ਉੱਤੇ ਇਹਦੀ ਆਪਣੀ ਜਾਣਕਾਰੀ ਦਿੱਤੀ ਹੋਈ ਹੈ ਵੀ ਤੁਸੀਂ ਕੀ ਕੀ ਦੇਖ ਸਕਦੇ ਹੋ। Welcome to Kalbarri National Park. Main ਇੱਥੇ ਚੀਜ਼ ਹੈਗੀ ਆ ਦੇਖਣ ਨੂੰ ਨੇਚਰ ਵਿੰਡੋ ਦਾ ਲੂਪ ਟ੍ਰੇਲ ਤੇ Kalbarri sky ਵਾਕ ਆ। ਜਿਹੜਾ ਲੂਪ ਟ੍ਰੇਲ ਹੈ ਇਹ ਅੱਜ ਉੱਥੇ ਬੋਰਡ ਲੱਗਿਆ ਹੋਇਆ ਸੀ ਪਿੱਛੇ ਬੰਦ ਆ, ਟੈਂਪਰੇਚਰ ਜ਼ਿਆਦਾ ਹੋਣ ਕਰਕੇ। 38 39 ਡਿਗਰੀ ਟੈਂਪਰੇਚਰ ਇਸ ਟਾਈਮ ਇੱਥੇ, ਤਾਂ ਕਰਕੇ ਇਹਨਾਂ ਨੇ ਬੰਦ ਕਰਤਾ। ਤੇ ਇੱਕ ਜ਼ੀ ਬੈਂਡ ਲੁੱਕ ਆਊਟ, ਇਹ ਦੋ ਚੀਜ਼ਾਂ ਹੀ ਦੇਖਣੀਆਂ। ਤੇ due to damage from flooding ਕਰਕੇ ਇੱਕ ਚੀਜ਼ ਹੋਰ ਇਹਨਾਂ ਨੇ ਕਲੋਜ਼ ਕਰੀ ਹੋਈ ਆ। ਪਰ ਚਲੋ ਆਪਾਂ ਇੱਥੋਂ ਚੱਲਦੇ ਹਾਂ ਤੇ ਨੈਸ਼ਨਲ ਪਾਰਕ ਦੀਆਂ ਜਿਹੜੀਆਂ ਮੇਨ ਨੇ ਉਹ ਦੇਖਦੇ ਹਾਂ। ਤੇ ਟਿਕਟ ਆਪਾਂ ਲੈ ਲਈਏ ਇੱਕ ਵਾਰੀ। $17 ਟਿਕਟ, ਇੱਕ ਦਿਨ ਦਾ ਪਾਸ, ਵੱਧ ਦਿਨਾਂ ਦਾ ਪਾਸ ਵੀ ਮਿਲਦਾ ਮੰਥਲੀ ਜਾਂ ਹੋਰ, ਆਪਾਂ ਸਿਰਫ ਇੱਕ ਦਿਨ ਦਾ ਲੈਣਾ। ਤੇ ਮੇਨ ਚੀਜ਼ ਮੈਂ ਇਹ ਕਹੂੰਗਾ ਵੀ ਇੱਥੇ ਜ਼ਿਆਦਾ ਜੇ ਠੰਡ 'ਚ ਆਇਆ ਜਾਵੇ ਤਾਂ ਜ਼ਿਆਦਾ ਬੈਟਰ ਆ, ਕਿਉਂਕਿ ਇਸ ਟਾਈਮ ਟੈਂਪਰੇਚਰ ਬਹੁਤ ਜ਼ਿਆਦਾ ਆ, 38 39 ਡਿਗਰੀ ਟੈਂਪਰੇਚਰ ਆ। ਗਰਮੀ ਨੇ ਬਹੁਤ ਔਖਾ ਕਰਿਆ ਹੋਇਆ, 40 42 ਡਿਗਰੀ ਟੈਂਪਰੇਚਰ। ਇਹ ਲੱਗਿਆ ਹੋਇਆ ਬੋਰਡ ਤੇ ਬੋਰਡ ਦੇ ਉੱਤੇ ਮੋਟੀ ਮੋਟੀ ਜਾਣਕਾਰੀ ਦਿੱਤੀ ਹੋਈ ਆ, welcome to Kalbarri sky walk, ਤੇ ਨਾਲ ਇੱਥੋਂ ਦੇ ਮੂਲ ਨਿਵਾਸੀਆਂ ਦੀ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਕਾਜੂ ਜਟਕਾ। ਆ ਇਹਨਾਂ ਨੇ ਇਹਦਾ ਨਕਸ਼ਾ ਦਿੱਤਾ ਹੋਇਆ ਵੀ ਆਪਾਂ ਕਿੱਥੇ ਆ, ਇੱਥੇ ਖੜ੍ਹੇ ਆ, ਨਾਲ ਕੈਫੇ ਬਣਿਆ ਤੇ ਇੱਥੋਂ ਆਪਾਂ ਇੱਦਾਂ ਸਕਾਈ ਵਾਕ ਕਰਕੇ ਵਾਪਸ ਆਵਾਂਗੇ। ਇੱਥੋਂ ਲੱਗਣੇ 15-20 ਮਿੰਟ। ਕਾਜੂ ਜਟਕਾ ਇਹਨਾਂ ਦੀ ਇੱਥੋਂ ਦੀ ਲੋਕਲ ਭਾਸ਼ਾ ਜਿਹੜੀ ਇਹਨਾਂ ਦੀ ਮੂਲ ਨਿਵਾਸੀਆਂ ਦੇ ਉਹਦੇ 'ਚ ਕਹਿੰਦੇ ਆ। ਕਾਜੂ ਦਾ ਮਤਲਬ ਹੈਗਾ ਸਕਾਈ ਤੇ ਜਟਕਾ ਦਾ ਮਤਲਬ ਹੈਗਾ sky walk. Kaju in the phrase Kaju means sky and Jatka is walk. Okay, ਠੀਕ ਹੈ ਜੀ। ਕਾਜੂ ਦਾ ਮਤਲਬ ਸਕਾਈ, ਜਟਕਾ ਦਾ ਮਤਲਬ ਵਾਕ, ਤਾਂ ਕਰਕੇ ਇਹਨੂੰ ਨਾਂ ਦਿੱਤਾ ਸਕਾਈ ਵਾਕ ਦਾ। ਆ ਇੱਕ ਚੂਹੇ ਦਾ ਬਣਾਇਆ ਹੋਇਆ ਛੋਟਾ ਜਿਹਾ ਨਮੂਨਾ ਤੇ ਇਹਦੇ ਬਾਰੇ ਲਿਖਿਆ ਹੋਇਆ ਨਾਈਟ ਸਟਾਕਰ। ਇਹ ਜਿਹੜੇ 18 ਹੋਰ ਪ੍ਰਜਾਤੀਆਂ ਨੇ ਉਹਨਾਂ ਚੋਂ ਇਹ ਇੱਕ ਹੈ ਇੱਥੇ। ਇਹ ਜਿਹੜੇ ਚੂਹੇ ਜਿਹੇ ਆ ਇਹ ਸਿਰਫ ਰਾਤ ਨੂੰ ਹੀ ਦੇਖਦੇ ਇੱਥੇ, ਦਿਨੇ ਕਹਿੰਦੇ ਅੱਜ ਤੱਕ ਕਦੇ ਨਹੀਂ ਦਿਖਿਆ ਇਹ ਕਿਸੇ ਨੂੰ, ਸਿਰਫ ਰਾਤ ਨੂੰ ਹੀ ਬਾਹਰ ਨਿਕਲਦੇ ਆ। ਉੱਲੂ ਵਾਲਾ ਕੰਮ ਆ ਕੁੱਲ ਮਿਲਾ ਕੇ। ਬਾਕੀ ਯਾਰ ਵਿਊ ਬੜਾ ਸੋਹਣਾ ਇੱਥੇ, ਕਿਆ ਗੱਲਬਾਤ, ਬੜਾ ਵਧੀਆ ਲੱਗ ਰਿਹਾ ਦੇਖਣ ਨੂੰ। ਤੇ ਉੱਪਰ ਬੱਦਲ, ਅਸਮਾਨ ਪੂਰਾ ਸਾਫ਼ ਕਲੀਅਰ, ਥੋੜ੍ਹੇ ਥੋੜ੍ਹੇ ਬੱਦਲਾਂ ਦੀ ਟੁਕੜੀਆਂ ਜਾਂ ਕਿਤੇ ਕਿਤੇ। ਤੇ ਆਹ ਜਿਹੜਾ ਸਾਹਮਣੇ ਬ੍ਰਿਜ ਆ ਦਿਖਦਾ, ਇਹਨੂੰ ਉੱਥੋਂ ਜਾ ਕੇ ਆਪਾਂ ਕੋਲੋਂ ਦੇਖਾਂਗੇ ਤੇ ਫੇਰ ਇੱਥੋਂ ਦਾ ਪੂਰਾ ਵਧੀਆ ਮਾਹੌਲ ਦਿਖੂਗਾ। ਆ ਉਸੇ ਚੂਹੇ ਵਾਂਗੂ ਇਮੂਆਂ ਦਾ ਇੱਕ ਉਹ ਬਿਗ ਬਰਡ ਇਮੂ ਆ ਬਣਾਇਆ ਹੋਇਆ ਸਕਾਈ ਵਾਕ ਦੇ ਵਾਸਤੇ ਇਹਨਾਂ ਨੇ ਬ੍ਰਿਜ। ਇਸ ਟਾਈਮ ਬਹੁਤ ਘੱਟ ਲੋਕ ਇੱਥੇ ਹੈਗੇ ਆਏ ਹੋਏ, ਪਰ ਬਹੁਤ ਥੋੜ੍ਹੇ ਆ।
ਆਹ ਇਹਦੀ ਹਿਸਟਰੀ ਲੱਗਦਾ ਥੋੜ੍ਹੀ ਬਹੁਤ ਲਿਖੀ ਹੋਈ ਆ, ਪ੍ਰੀ ਹਿਸਟੋਰਿਕ ਲੈਂਡਸਕੇਪ ਆ। ਜਿਹੜਾ ਸਕਾਈ ਵਾਕ ਬ੍ਰਿਜ ਆ, ਉਹਦੇ ਬਾਰੇ ਇਹਨਾਂ ਨੇ ਮੋਟੀ ਮੋਟੀ ਜਾਣਕਾਰੀ ਇੱਥੇ ਦਿੱਤੀ ਹੋਈ ਆ ਵੀ ਕੀ ਸੀਨ ਆ ਇਹ ਪੁਰਾਣੇ ਇਹਦੇ ਬਾਰੇ। ਇਹਦੇ 'ਤੇ ਜ਼ਿਆਦਾ ਲਿਖਿਆ ਹੋਇਆ 400 ਮਿਲੀਅਨ ਈਅਰਸ ਅਗੋ ਪੁਰਾਣੀ ਹਿਸਟਰੀ ਲਿਖੀ ਹੋਈ ਆ ਇੱਥੋਂ ਦੇ ਲੋਕਾਂ ਦੀ, ਵੀ ਇਸ ਪੁਲ ਦੇ ਜਿਵੇਂ ਆਪਾਂ ਥੱਲੇ ਕਹਿ ਦਈਏ ਇਹਨਾਂ ਨੇ ਫੋਟੋ ਜਿਹੜੀਆਂ ਅੱਗੇ ਲੋਕ ਪੁਰਾਣੇ ਬਣਾਉਂਦੇ ਸੀ, ਉਹ ਚਿੱਤਰਕਾਰੀ ਦੇ ਬਾਰੇ ਲਿਖਿਆ ਹੋਇਆ। ਹੁਣ ਇਹਦੇ 'ਤੇ ਆਪਾਂ ਜੇ ਦੇਖੀਏ ਖੜ੍ਹ ਕੇ ਤੇ ਥੱਲੋਂ ਐਵੇਂ ਦਾ ਵਿਊ ਦਿਖਦਾ, ਤੇ ਵਾਕਈ ਬੜਾ ਸੋਹਣਾ ਵਿਊ ਆ ਇੱਥੋਂ। ਜੇ ਤੁਸੀਂ ਸਾਹਮਣੇ ਦੇਖੋ, ਆਹ ਹੱਥ ਨਹੀਂ ਲੱਗਦਾ ਬਾਈ, ਲੋਹੇ ਨੂੰ ਬੜਾ ਗਰਮ ਹੋਇਆ ਹੋਇਆ ਇਸ ਟਾਈਮ। ਜੇ ਐਵੇਂ 360 'ਤੇ ਕੈਮਰੇ ਨੂੰ ਘੁਮਾ ਦਈਏ ਤੇ ਪੂਰਾ ਸੋਹਣਾ ਵਿਊ ਲੱਗਦਾ ਆ। ਵਿੱਚ ਦੀ ਥੋੜ੍ਹੀ ਜਿਹੀ ਇੱਕ ਨਹਿਰ ਜਿਹੀ ਜਾਂਦੀ ਆ ਪਾਣੀ ਵਾਲੀ, ਉਹ ਵੀ ਵੈਸੇ ਪਾਣੀ ਹੁਣ ਸੁੱਕਿਆ ਪਿਆ। ਇਸੇ ਤਰ੍ਹਾਂ ਦਾ ਇੱਕ ਸਕਾਈ ਵਾਕ ਬ੍ਰਿਜ ਉਹ ਸਾਹਮਣੇ ਬਣਿਆ ਹੋਇਆ, ਆਪਾਂ ਉਧਰਲੇ ਪਾਸੇ ਵੀ ਜਾ ਕੇ ਦੇਖ ਕੇ ਆਉਂਦੇ ਹਾਂ। ਤਾਂ ਇੱਧਰੋਂ ਪਹਾੜ ਨੂੰ ਆਪਾਂ ਜੇ ਦੂਜੇ ਪਾਸੋਂ ਦੇਖੀਏ, ਬੜੀਆਂ ਲੇਅਰਸ ਜਿਹੀਆਂ ਬਣੀਆਂ ਹੋਈਆਂ ਇਹਦੀਆਂ। ਇਹ ਲਿਖਿਆ ਹੋਇਆ ਇਹਨਾਂ ਨੇ welcome to Nanda country. ਇਸੇ ਸਕਾਈ ਵਾਕ ਜਿੱਥੇ ਜਿਹੜੀ ਜਗ੍ਹਾ ਦੇ ਉੱਤੇ ਬਣਿਆ ਹੋਇਆ, ਇਹ ਜਿਹੜੇ ਆਪਣਾ ਕਹਿ ਦਈਏ ਮੂਲ ਨਿਵਾਸੀ ਲੋਕ ਸੀ, ਇਹ ਕਬੀਲਿਆਂ ਦੇ ਵਿੱਚ ਪਹਿਲਾਂ ਵੰਡੇ ਹੋਏ ਸੀ, ਅਤੇ ਇੱਥੋਂ ਦਾ ਜਿਹੜਾ ਕਬੀਲਾ ਸੀ ਉਹ ਨੰਦਾ, ਅਤੇ ਇਹਨਾਂ ਨੇ ਆਪਣਾ ਟਾਈਟਲ ਕਹਿ ਦਈਏ ਇਸ ਜਗ੍ਹਾ ਦਾ ਟਾਈਟਲ ਵਾਪਸ ਕੋਰਟ ਦੇ ਵਿੱਚ ਲੜ ਕੇ ਫਿਰ ਲਿਆ। 18-20 ਸਾਲ ਲੱਗ ਗਏ ਇਹਨਾਂ ਨੂੰ ਇਹ ਜਗ੍ਹਾ ਦਾ ਆਪਣੇ ਨਾਂ ਕਹਿ ਦਈਏ ਇੱਕ ਰੈਕੋਗਨਾਈਜ਼ ਕਰਨ ਵਾਸਤੇ ਵੀ ਹਾਂ ਇਹ ਸਾਡੀ ਧਰਤੀ ਆ, ਅਤੇ ਇਸੇ ਕਰਕੇ ਇਹਨੂੰ ਹੁਣ ਨੰਦਾ ਦੇ ਨਾਂ ਨਾਲ ਜਾਣਿਆ ਜਾਂਦਾ। ਆਹ ਪੁਰਾਣੀਆਂ ਫੋਟੋਆਂ ਨੇ ਇੱਥੋਂ ਦੇ ਲੋਕਾਂ ਦੀਆਂ। ਇੱਕ ਆ ਪ੍ਰਿਜ਼ਨ ਦੀ ਫੋਟੋ ਆ ਜਿਹੜੀ ਤੁਸੀਂ ਪੁਰਾਣੀ ਵੀਡੀਓ ਦੇ ਵਿੱਚ ਦੇਖਿਆ ਹੋਣਾ, ਰੋਟਨੈਸਟ ਆਈਲੈਂਡ। ਉਦੋਂ ਘੱਟੋ ਘੱਟ 4000 ਲੋਕ ਆ ਇੱਥੋਂ ਦੇ ਮੂਲ ਨਿਵਾਸੀ ਜਿਨ੍ਹਾਂ ਨੂੰ ਉੱਥੇ ਰੱਖਿਆ ਜਾਂਦਾ ਸੀ। ਰੋਟਨੈਸਟ ਆਈਲੈਂਡ, ਉਹਨੂੰ ਪ੍ਰਿਜ਼ਨ ਆਈਲੈਂਡ ਵੀ ਕਹਿੰਦੇ ਸੀ। ਪੁਰਾਣੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਣਾ, ਮੈਂ ਦੱਸਿਆ ਸੀ 1838 ਤੋਂ 1931। ਅਤੇ ਸਾਰੇ ਵੈਸਟਰਨ ਆਸਟ੍ਰੇਲੀਆ 'ਚੋਂ ਜੇ ਕੋਈ ਹੁੰਦਾ ਸੀ ਉਹਨੂੰ ਉੱਥੇ ਲਿਜਾ ਕੇ ਛੱਡ ਦਿੰਦੇ ਸੀ। ਅਤੇ ਆਹ ਮੋਟੀਆਂ ਮੋਟੀਆਂ ਇਹਦੇ ਬਾਰੇ ਲਿਖਿਆ ਹੋਇਆ, ਫੋਟੋਆਂ ਪੁਰਾਣੀਆਂ। ਆਹ ਦੇਖੋ, ਇਹ ਪੁਰਾਣੇ ਜਿਵੇਂ ਆਪਾਂ ਕਹਿ ਦਈਏ ਪੇਂਟਿੰਗ ਵਗੈਰਾ ਇਹਨਾਂ ਨੇ ਬਣਾਈਆਂ ਹੋਈਆਂ ਨੇ, ਜਿਹੜੇ ਪੁਰਾਣੇ ਲੋਕਾਂ ਦੀਆਂ ਇੱਥੋਂ ਦੇ ਦੀਆਂ ਮੂਲ ਨਿਵਾਸੀਆਂ ਦੀਆਂ। ਆਹ ਡਿਜ਼ਾਈਨ ਹੈ, ਇਹ ਪੇਂਟ ਆਮ ਹੀ ਆਪਾਂ ਨੂੰ ਸ਼ਹਿਰਾਂ ਦੇ ਵਿੱਚ ਕਰਿਆ ਹੋਇਆ ਮਿਲ ਜਾਂਦਾ। ਜਿਹੜੇ ਇਹ ਡਿਜ਼ਾਈਨ ਹੈ ਇਹ ਇੱਥੋਂ ਦੇ ਮੂਲ ਨਿਵਾਸੀਆਂ ਦੇ ਲੋਕਾਂ ਦੀ ਆਪਾਂ ਕਹਿ ਦਈਏ ਇੱਕ ਬਹੁਤ ਮਸ਼ਹੂਰ ਪੇਂਟਿੰਗ ਆ। ਅਤੇ ਇੱਕ ਆਹ ਇਹਨਾਂ ਨੇ ਲਾਇਆ ਹੋਇਆ ਸਪੀਕਰ ਜਿਹੜਾ ਬੋਲ ਕੇ ਸ਼ਾਇਦ ਦੱਸਦਾ ਜੇ ਆਪਾਂ ਇਹਨੂੰ ਘੁਮਾਉਂਦੇ ਹਾਂ।
Please turn me till the message plays.
You are in the country. ਦੂਜੀ ਸਾਈਡੋਂ ਆ ਕੇ ਹੋਰ ਵੀ ਜ਼ਿਆਦਾ ਸੋਹਣਾ ਲੱਗਦਾ। ਜਿਹੜੇ ਉਹ ਸਾਹਮਣੇ ਵਾਲੇ ਉਹ ਪੱਥਰ ਆ ਨਾ, ਉਹ ਬੜੇ ਸੋਹਣੇ ਲੱਗ ਰਹੇ ਆ ਦੇਖਣ ਨੂੰ ਇੱਥੋਂ। ਹੋਰ ਵੀ ਲੋਕ ਆਏ ਹੋਏ ਆ ਤੇ ਆਹ ਸਾਹਮਣੇ ਇੱਥੇ ਕੈਫੇ ਵਗੈਰਾ ਬਣਿਆ ਹੋਇਆ, ਪਰ ਅੱਜ ਇਹ ਬੰਦ ਆ। ਇਸ ਟਾਈਮ ਆਪਾਂ ਤੀਜੀ ਜਗ੍ਹਾ ਤੋਂ ਖੜ੍ਹ ਕੇ ਵੀਡੀਓ ਬਣਾ ਰਹੇ ਹਾਂ ਤੇ ਇਹਦੀ ਗੱਲਬਾਤ ਉਦੋਂ ਵੀ ਜ਼ਿਆਦਾ ਆ ਸਾਰਿਆਂ ਤੋਂ। ਪਹਿਲਾਂ ਉੱਥੋਂ ਖੜ੍ਹ ਕੇ ਵੀਡੀਓ ਬਣਾਈ, ਫਿਰ ਉੱਥੋਂ ਤੇ ਹੁਣ ਇਸ ਜਗ੍ਹਾ ਤੋਂ। ਤੇ ਬਹੁਤ ਵੱਡੀ ਰੇਂਜ ਆ, ਇੱਧਰ ਸਿਰੇ ਤੱਕ ਪਹਾੜ ਤੇ ਪਹਾੜਾਂ ਦੇ ਇੱਥੇ ਜਿੱਥੇ ਆਪਾਂ ਖੜ੍ਹੇ ਹਾਂ ਇਹ ਵੀ ਪਹਾੜ ਆ, ਆਪਣੇ ਸਾਹਮਣੇ ਫਿਰ ਪਹਾੜ ਆ, ਇੱਕ ਵਿਚਾਲੇ ਖਾਈ ਜੀ ਆ ਜਿਹਦੇ ਨਾਲ ਇਹ ਇੰਨਾ ਸੋਹਣਾ ਵਿਊ ਬਣਦਾ। ਤੇ ਜਿਹੜੇ ਆਹ ਪਹਾੜ ਆ ਇੱਧਰ, ਜਿਹੜੀ ਆਪਾਂ ਪਹਿਲਾਂ ਫੋਟੋਆਂ ਦੇਖੀਆਂ ਗਈਆਂ ਪੁਰਾਣੇ ਲੋਕਾਂ ਦੀਆਂ, ਯਾਨੀ ਕਿ ਅੱਜ ਤੋਂ ਕਹਿ ਲਈਏ ਆਪਾਂ 400-500 ਸਾਲ ਪੁਰਾਣੀਆਂ, 400-500 ਸਾਲ ਪੁਰਾਣੀਆਂ ਗੱਲਾਂ, ਉਹ ਇਹਨਾਂ ਪਹਾੜਾਂ ਦੇ ਕਿਤੇ ਨੇੜੇ ਤੇੜੇ ਇਹਨਾਂ ਨੂੰ ਪੇਂਟਿੰਗਾਂ ਮਿਲੀਆਂ ਨੇ ਪੁਰਾਣੀਆਂ ਕਰੀਆਂ ਹੋਈਆਂ ਨੇ। ਜਿਵੇਂ ਆਹ ਜਗ੍ਹਾ ਨੇ, ਇਹ ਸੇਫਟੀ ਵਾਲੀਆਂ ਚੀਜ਼ਾਂ ਤਾਂ ਬਾਅਦ 'ਚ ਆਈਆਂ ਨੇ, ਪਹਿਲਾਂ ਤਾਂ ਲੋਕ ਇੱਥੇ ਆਮ ਆਉਂਦੇ ਹੋਣਗੇ ਤੇ ਇਹਨਾਂ ਦੇ ਵਿੱਚ ਪੇਂਟਿੰਗਾਂ ਵਗੈਰਾ ਲੋਕਾਂ ਦੀਆਂ ਕਰੀਆਂ ਹੋਈਆਂ ਨੇ। ਉਹ ਪੇਂਟ ਵਗੈਰਾ ਪਤਾ ਨਹੀਂ ਕਿਹੋ ਜਿਹਾ ਯੂਜ਼ ਕਰਦੇ ਹੋਣਗੇ, ਜਿਹੜਾ ਅੱਜ ਵੀ ਉਵੇਂ ਹੀ ਹੈਗਾ ਹਜੇ ਤੱਕ। ਜਿਹੜੇ ਬ੍ਰਿਜ ਤੋਂ ਖੜ੍ਹ ਕੇ ਆਪਾਂ ਇਹ ਸਾਰਾ ਮਾਹੌਲ ਦੇਖਿਆ ਤੇ ਇਹਨੂੰ ਬਣਨ ਨੂੰ ਬੜਾ ਸਮਾਂ ਲੱਗ ਗਿਆ, 7 ਸਾਲ ਲੱਗ ਗਏ ਇਹਨੂੰ। 2013 ਦੇ ਵਿੱਚ ਬਣਨਾ, ਇਹਦੀ ਵਿਉਂਤਬੰਦੀ ਕਰਨੀ ਉਹਨਾਂ ਨੇ ਸ਼ੁਰੂ ਕਰੀ, ਸਕੈਚ ਸਕੁਚ ਤਿਆਰ ਕਰੇ ਤੇ ਉਹ ਕਰਦੇ ਕਰਦੇ 12 ਜੂਨ 2020 ਦੇ ਵਿੱਚ ਜਾ ਕੇ ਖੁੱਲ੍ਹਿਆ ਤੇ ਉਸ ਤੋਂ ਬਾਅਦ ਹੁਣ 4-5 ਸਾਲ ਹੋ ਗਏ ਇਹਨੂੰ ਖੁੱਲ੍ਹੇ ਨੂੰ। ਤੇ ਹੁਣ ਲੋਕ ਪਿਛਲੇ 4-5 ਸਾਲਾਂ ਤੋਂ ਵਧੀਆ ਇਹਨੂੰ ਆ ਕੇ ਦੇਖਦੇ ਆ ਤੇ ਟੂਰਿਸਟ ਵਗੈਰਾ ਬਹੁਤ ਆਉਂਦੇ ਆ ਇੱਥੇ। ਸਿਆਲ 'ਚ ਸ਼ਾਇਦ ਹੋਰ ਵੀ ਜ਼ਿਆਦਾ ਆਉਂਦੇ ਹੋਣਗੇ ਕਿਉਂਕਿ ਇਸ ਟਾਈਮ ਗਰਮੀ ਆ ਤੇ ਗਰਮੀ ਦੇ ਵਿੱਚ ਆ ਮੱਖੀਆਂ ਤੰਗ ਕਰਦੀਆਂ ਤਾਂ ਨਹੀਂ ਆਉਂਦੇ। ਸਕਾਈ ਵਾਕ ਨੂੰ ਆਪਾਂ ਦੇਖ ਲਿਆ ਚੰਗੀ ਤਰ੍ਹਾਂ ਤਿੰਨ ਚਾਰ ਥਾਵਾਂ ਖੜ੍ਹ ਕੇ, ਸੋਹਣਾ ਸੀ ਵਿਊ, ਬੜਾ ਵਧੀਆ ਲੱਗਿਆ ਦੇਖਣ ਨੂੰ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਨੇਚਰ ਵਿੰਡੋ, ਉਹ ਵੀ ਇੱਕ ਕੁਦਰਤੀ ਤੌਰ 'ਤੇ ਇੱਦਾਂ ਜਿਹੜਾ ਤੁਸੀਂ ਪੁਰਾਣੀ ਫੋਟੋ ਦੇ ਵਿੱਚ ਦੇਖਿਆ ਜਿਵੇਂ, ਉਹ ਕੁਦਰਤੀ ਤੌਰ 'ਤੇ ਇੱਕ ਉਹ ਬਣਿਆ ਹੋਇਆ ਦੋ ਸਾਈਡੋਂ ਪਹਾੜਾਂ ਦਾ ਜਿਵੇਂ ਮਿਲਾ ਕੇ ਫਰੇਮ ਜਿਹਾ ਬਣਿਆ ਹੋਇਆ ਕੁੱਲ ਮਿਲਾ ਕੇ ਕਹਿ ਦਈਏ, ਤੇ ਉਹ ਦੇਖਦੇ ਹਾਂ ਹੁਣ ਆਪਾਂ ਜਾ ਕੇ। ਹੁਣ ਆਪਾਂ ਨੈਸ਼ਨਲ ਪਾਰਕ ਦੇ ਜਿਹੜੀ ਅਗਲੀ ਅਟਰੈਕਸ਼ਨ ਉੱਥੇ ਪਹੁੰਚ ਗਏ ਹਾਂ, ਨੇਚਰ ਵਿੰਡੋ, ਤੇ ਇਹਦੇ ਬਾਰੇ ਜਾਣਕਾਰੀ ਦਿੱਤੀ ਹੋਈ ਆ। ਵਾਰਨਿੰਗ ਟੈਂਪਰੇਚਰ ਤੁਸੀਂ ਦੇਖ ਸਕਦੇ ਹੋ ਵੀ ਇਸ ਟਾਈਮ ਟੈਂਪਰੇਚਰ ਕਿੰਨਾ, 42 ਡਿਗਰੀ, 42 ਡਿਗਰੀ ਟੈਂਪਰੇਚਰ ਇਸ ਟਾਈਮ ਦਾ ਇੱਥੇ ਇਸ ਜਗ੍ਹਾ ਦਾ, ਸੌਰੀ। ਤੇ ਆਹ ਲਿਖਿਆ ਹੋਇਆ ਇਹਨਾਂ ਨੇ ਨੇਚਰ ਵਿੰਡੋ 1 ਕਿਲੋਮੀਟਰ ਦੀ ਰਿਟਰਨ ਵਾਕ ਆ, ਅਲਾਓ 30 ਟੂ 45 ਮਿੰਟ, 30 ਤੋਂ 45 ਮਿੰਟ ਲੱਗਦੇ। ਤੇ ਜਿਹੜਾ ਲੂਪ ਟਰੇਲ ਆ ਉਹ 9 ਕਿਲੋਮੀਟਰ ਦਾ, ਉਹਨੂੰ ਲੱਗਦਾ 3 ਤੋਂ 5 ਘੰਟੇ। ਇਸ ਟਾਈਮ ਆਪਾਂ ਇਸ ਜਗ੍ਹਾ 'ਤੇ ਖੜ੍ਹੇ ਹਾਂ ਤੇ ਆਪਾਂ ਜਿਹੜੀ ਉਹ ਵਿੰਡੋ ਆ ਗਈ ਨੇਚਰ ਵਿੰਡੋ ਆਸ ਜਗ੍ਹਾ 'ਤੇ ਆ, ਇੱਥੋਂ ਆਪਾਂ ਤੁਰ ਕੇ ਜਾਣਾ। ਤੇ ਜਿਵੇਂ ਆਪਾਂ ਟੈਂਪਰੇਚਰ ਮੈਂ ਤੁਹਾਨੂੰ ਦਿਖਾਇਆ ਵੀ ਅੱਜ 42 ਡਿਗਰੀ ਆ, ਇਸ ਕਰਕੇ ਇਹਨਾਂ ਨੇ ਆਹ ਲਿਖ ਕੇ ਲਾ ਰੱਖਿਆ ਵੀ ਜਿਹੜੀ ਲੂਪ ਟਰੇਲ ਆ ਉਹ ਕਲੋਜ਼ਡ ਆ ਡਿਊ ਟੂ ਹੀਟ ਰਿਸਕ।
ਇਹ ਬੰਦ ਕਰੀ ਹੋਈ ਆ, ਗਰਮੀ ਬਹੁਤ ਜ਼ਿਆਦਾ, 42 ਡਿਗਰੀ ਆ।
ਤਾਂ ਹੈ ਨਹੀਂ ਇਹਦੇ ਚੱਲੂਗੀ।
ਇੰਨੇ ਟੈਂਪਰੇਚਰ ਦੇ ਵਿੱਚ ਇਹਨਾਂ ਨੇ ਲਿਖਿਆ ਹੋਇਆ ਵੀ ਭਾਈ ਹੀਟ ਆ ਇਹ, ਇਹਦੇ ਨਾਲ ਬੰਦਾ ਮਰ ਵੀ ਸਕਦਾ। Hikers have died on this trail. Do not walk the trail in hot weather. Carry and drink 3 to 4 litres of water per person. Suitable ਆਪਦੇ ਕੱਪੜੇ ਪਾ ਕੇ ਜਾਓ। ਤੇ ਇਹਨਾਂ ਨੇ ਲਿਖਿਆ ਵੀ ਗਰਮੀਆਂ ਦੇ ਵਿੱਚ 7 ਵਜੇ ਤੋਂ ਬਾਅਦ, ਸਵੇਰੇ 7 ਵਜੇ ਤੋਂ ਬਾਅਦ ਟ੍ਰੇਲ ਨੂੰ ਸਟਾਰਟ ਨਾ ਕਰੋ। ਬੱਲੇ ਬੱਲੇ, 42 ਡਿਗਰੀ ਆ। Kalbarri tourist death warning, ਇਸ ਟਰੈਕ ਦੇ ਉੱਤੇ ਬੰਦੇ ਮਰੇ ਵੀ ਨੇ। ਲੂਪ ਟ੍ਰੇਲ ਤਾਂ ਜਿਵੇਂ ਤੁਸੀਂ ਦੇਖਿਆ ਬੰਦ ਹੈ ਤੇ ਉਹਨੂੰ ਲੱਗਦਾ ਵੀ ਬਹੁਤ ਜ਼ਿਆਦਾ ਸਮਾਂ। ਉੱਥੇ ਤਾਂ ਆਪਾਂ ਵੈਸੇ ਵੀ ਨਹੀਂ ਜਾਣਾ ਸੀ ਇੰਨੀ ਗਰਮੀ 'ਚ, ਤੇ ਉਹ ਆਪ ਹੀ ਇਹਨਾਂ ਨੇ ਬੰਦ ਕਰ ਰੱਖੀ ਆ। ਆਪਾਂ ਸਿਰਫ ਹੁਣ ਨੇਚਰ ਵਿੰਡੋ ਦੇਖਣ ਜਾਵਾਂਗੇ, ਜਿਹਨੂੰ ਸਿਰਫ 1 ਕਿਲੋਮੀਟਰ ਆ ਤੇ ਆਉਣ ਜਾਣ ਆਪਾਂ ਨੂੰ 30-35 ਮਿੰਟ ਲੱਗ ਜਾਣੇ। ਟਰੈਕ ਆਪਾਂ ਸਟਾਰਟ ਕਰ ਲਿਆ ਸਿਰਫ ਨੇਚਰ ਵਿੰਡੋ ਦਾ। ਟਰੈਕ ਤਾਂ ਕਾਹਦਾ ਹੈ, ਤਾਂ ਵਾਟ ਤਾਂ ਕੁਛ ਵੀ ਨਹੀਂ, ਅੱਧਾ ਕਿਲੋਮੀਟਰ ਹੀ ਆ। ਪ੍ਰੋਬਲਮ ਸਿਰਫ ਟੈਂਪਰੇਚਰ ਦੀ ਆ ਵੀ ਟੈਂਪਰੇਚਰ 42 43 ਡਿਗਰੀ ਆ, ਤੇ ਇਸ ਕਰਕੇ ਤੇ ਸਮਾਂ ਵੀ ਇਸ ਟਾਈਮ ਦੁਪਹਿਰ ਦਾ ਹੋਇਆ, ਪਰ ਲੋਕ ਫਿਰ ਵੀ ਬਹੁਤ ਹੈਗੇ ਆ। 4:30 ਹੋਇਆ, ਲੋਕ ਹੋਰ ਵੀ ਸਾਡੇ ਮੂਹਰੇ ਅੱਗੇ ਅੱਗੇ ਜਾਈ ਜਾਂਦੇ ਆ। ਇਸੇ ਰਾਹ ਦੇ ਉੱਤੇ ਇਹਨਾਂ ਨੇ ਇੱਕ ਰਾਹ ਦੇ ਵਿੱਚ ਖੜ੍ਹ ਕੇ ਦੇਖਣ ਨੂੰ ਬਣਾਇਆ ਹੋਇਆ। ਆਹ ਦੇਖੋ, ਹੁਣ ਸ਼ਾਇਦ ਵਧੀਆ ਦਿਖੇ। ਆਹ ਪਹਾੜਾਂ ਦੀ ਸ਼ੇਪ ਦੇਖੋ ਕਿੱਦਾਂ ਦੀ ਆ। ਮੇਰੀ ਜਗ੍ਹਾ ਨਹੀਂ ਜ਼ਿਆਦਾ ਆ ਰਹੀ। ਮੈਂ ਕਈ ਵੀਡੀਓ ਦੇ ਵਿੱਚ ਦੇਖਿਆ, ਅਮਰੀਕਾ ਦੇ ਵਿੱਚ ਇੱਕ ਇੱਦਾਂ ਦੇ ਪਹਾੜ ਨੇਗੇ ਰੈੱਡ ਰੈੱਡ ਜਿਹੇ ਕਲਰ ਦੇ, ਬਿਲਕੁਲ ਉਵੇਂ ਦਾ ਮੂੰਹ ਮੁਹਾਂਦਰਾ ਆ ਇਹਨਾਂ ਦਾ, ਉਹ ਉਵੇਂ ਦੇ ਭੁਲੇਖੇ ਜਿਹੇ ਪੈਂਦੇ ਆ, ਜਿੱਦਾਂ ਲੇਅਰਸ ਨੇ ਇਹਦੀਆਂ ਪੱਥਰ ਦੀਆਂ, ਬਿਲਕੁਲ ਉਵੇਂ ਦਾ। ਉਹ ਮੇਰੀ ਜਗ੍ਹਾ ਨਹੀਂ ਯਾਦ ਆ ਰਹੀ ਕਿਹੜੀ ਸੀਗੀ ਉਹ। ਅੱਗੇ ਨੂੰ ਆ ਗਏ ਆਪਾਂ ਤੇ ਜਗ੍ਹਾ ਬਾਕੀ ਸੋਹਣੀ ਆ। ਆਹ ਪੱਥਰ ਦੇਖੋ, ਤੁਸੀਂ ਦੇਖ ਰਹੇ ਹੋਵੋਗੇ, ਜਿਹੜਾ ਮੈਂ ਕਹਿੰਦਾ ਸੀ ਨਾ ਵੀ ਲਾਲ ਰੰਗ ਆ, ਐਵੇਂ ਦੇ ਨੇ ਇਹ ਪੱਥਰ, ਬੜੇ ਸੋਹਣੇ ਲੱਗਦੇ ਦੇਖਣ ਨੂੰ ਤੇ ਬਹੁਤ ਜ਼ਿਆਦਾ ਲੇਅਰਸ ਨੇ ਇਹਨਾਂ ਦੇ ਵਿੱਚ। ਆ ਦੇਖੋ, ਐਵੇਂ 1, 2, 3 ਅਲੱਗ-ਅਲੱਗ ਤਰ੍ਹਾਂ ਦਾ ਪੱਥਰ ਬਣਦਾ ਹੋਊ ਇਹਨਾਂ ਤੋਂ। ਉਹ ਸਾਹਮਣੇ ਖੜੇ ਆ ਲੋਕ, ਆਪਾਂ ਪਹੁੰਚ ਗਏ ਲਗਭਗ ਉਸ ਜਗ੍ਹਾ ਤੇ। ਦੇਖੋ, ਆਹ ਬਹੁਤ ਕਲੋਜ਼ ਅਪ ਇਹਦਾ ਪੱਥਰਾਂ ਦਾ, ਬੜੇ ਸੋਹਣੇ ਲੱਗਦੇ ਯਾਰ ਲੇਅਰਸ ਜੀਆਂ। ਜਿਹੜਾ ਆਪਣੇ ਗ੍ਰੇਨਾਈਟ ਆਉਂਦਾ, ਉਹ ਵੀ ਸ਼ਾਇਦ ਐਵੇਂ ਹੀ ਕਿਸੇ ਪਹਾੜਾਂ ਨੂੰ ਵੱਢ ਵੱਢ ਬਣਾਉਂਦੇ ਹੋਣ, ਕਿਉਂਕਿ ਇਹਦੀਆਂ ਆਪ ਦੇ ਆਪ 'ਚ ਹੀ ਖੁਦ ਹੀ ਲੇਅਰਸ ਬਣ ਰਹੀਆਂ। ਤੇ ਆਹ ਉਹ ਮੇਨ ਨੈਚੁਰਲ ਵਿੰਡੋ ਆ ਜਿਹਨੂੰ ਆਪਾਂ ਦੇਖਣ ਨੂੰ ਆਏ ਆ। ਇਹ ਆਪਾਂ ਹੁਣ ਆਹ ਪਹਾੜਾਂ ਨੂੰ ਚੜ੍ਹ ਕੇ ਉੱਤਰਲੇ ਦੂਜੇ ਪਾਸੋਂ ਦੀ ਜਾ ਕੇ ਉਹਨੂੰ ਦੇਖਦੇ ਹਾਂ। ਆਹ ਸੀ ਜੀ ਉਹ ਕੁਦਰਤੀ ਵਿੰਡੋ। ਇਸ ਚੀਜ਼ ਨੂੰ ਦੇਖਣ ਵਾਸਤੇ ਲੋਕ ਆਉਂਦੇ ਆ ਦੂਰੋਂ ਦੂਰੋਂ। ਇਹ ਪਹਾੜ ਵੈਸੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਇਹ ਕੁਦਰਤੀ ਤਰੀਕੇ ਨਾਲ ਐਵੇਂ ਬਣੇ ਹੋਏ ਆ, ਇੱਧਰੋਂ ਲੇਅਰਸ ਬਣ ਕੇ ਇੱਦਾਂ, ਪਰ ਸੈਂਟਰ ਦੇ ਵਿੱਚ ਕੁਛ ਹੈ ਨਹੀਂ। ਬੜਾ ਸੋਹਣਾ ਲੱਗਦਾ ਕੁਦਰਤੀ ਦੇਖਣ ਨੂੰ। ਵੈਸੇ ਇੱਕ ਦੂਜੇ ਦੇ ਉੱਤੇ ਐਵੇਂ ਟਿਕੇ ਜਿਹੇ ਹੋਏ ਆ ਪੱਥਰ, ਬੜੇ ਵਧੀਆ। ਤੇ ਆਪਾਂ ਅੱਗੇ ਜ਼ਿਆਦਾ ਨਾ ਜਾਈਏ।
ਵਿੱਚੋਂ ਵੈਸੇ ਐਂ ਲੱਗਦਾ ਹੁਣ ਵੀ ਜਿਵੇਂ ਹੌਲੀ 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 ਪੱਥਰ ਟੁੱਟ ਰਿਹਾ ਹੁੰਦਾ, ਦੇਖਣ ਨੂੰ ਲੱਗਦਾ। Kalbarri ਨੈਸ਼ਨਲ ਪਾਰਕ ਦੀਆਂ ਜਿਹੜੀਆਂ ਦੋ ਮੇਨ ਅਟਰੈਕਸ਼ਨਾਂ ਸੀ, ਸਕਾਈ ਵਾਕ ਤੇ ਨੇਚਰ ਵਿੰਡੋ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇਖ ਲਿਆ। ਗਰਮੀ ਤੇ ਮੱਖੀਆਂ, ਆਹ ਦੋ ਚੀਜ਼ਾਂ ਨੇ ਬੜਾ ਤੰਗ ਕਰਿਆ। ਤੇ ਹੁਣ ਇਹ ਦੇਖਣ ਤੋਂ ਬਾਅਦ ਆਪਾਂ ਵਾਪਸ ਚੱਲੇ ਹਾਂ Kalbarri ਸ਼ਹਿਰ, ਜਿੱਥੇ ਆਪਾਂ ਆਪਣੀ ਕੈਂਪ ਸਾਈਟ ਬੁੱਕ ਕਰਾਈ ਹੋਈ ਆ। ਉੱਥੇ ਜਾ ਕੇ, ਓਏ ਹੋਏ, ਉੱਥੇ ਜਾ ਕੇ ਆਪਾਂ ਅੱਜ ਟਾਊਨ ਸੈਂਟਰ ਘੁੰਮਾਂਗੇ Kalbarri ਦਾ, ਛੋਟਾ ਜਿਹਾ ਟਾਊਨ ਆ, ਤੇ ਉਹ ਜਾ ਕੇ ਦੇਖਦੇ ਹਾਂ, ਨਾਲੇ ਕੁਛ ਖਾਂਦੇ ਪੀਂਦੇ ਹਾਂ। ਪਰ ਗੂਗਲ 'ਤੇ ਦੇਖਿਆ ਸੀ, ਉੱਥੇ ਹੀ ਪਾਰਕ ਪੂਰਕ ਇੱਕ ਵਧੀਆ ਬਣਿਆ ਹੋਇਆ ਸੋਹਣਾ ਦੇਖਣ ਨੂੰ, ਉਹ ਦੇਖਦੇ ਹਾਂ ਜਾ ਕੇ। ਤੇ ਨੈਸ਼ਨਲ ਪਾਰਕ ਆਪਾਂ ਦੇਖ ਲਿਆ। ਆਹ ਜਿਹੜੀ ਲੇਕ ਆ ਨਾ, ਇਹਦਾ ਪਾਣੀ ਬੜਾ ਸਾਫ਼ ਆ। ਜਿੱਥੇ ਆਪਾਂ ਪਹਿਲਾਂ ਬੀਚ 'ਤੇ ਗਏ ਸੀ, ਉਹ ਤਾਂ ਵੈਸੇ ਵਿੱਚ ਜੜੀਆਂ ਬੂਟੀਆਂ ਜਿਹੀਆਂ ਬਹੁਤ ਸੀ, ਸਾਫ਼ ਨਹੀਂ ਸੀ ਪਾਣੀ, ਪਰ ਇਹਦਾ ਬੜਾ ਸਾਫ਼ ਆ ਪਾਣੀ ਤੇ ਵੈਸੇ ਵੀ ਸ਼ਾਂਤ ਆ। ਤੇ ਸਨਸੈਟ ਦਾ ਟਾਈਮ ਹੋਣ ਵਾਲਾ ਹੁਣ, ਨੇੜੇ ਹੀ ਆ ਕੰਮ। ਕਿੱਧਰ ਨੂੰ ਚੱਲੀਏ ਫਿਰ ਹੁਣ?
ਹਾਂ, ਦੇਖਦੇ ਹਾਂ ਕੁਝ ਖਾਣ ਪੀਣ ਦਾ ਹੀਲਾ ਕਰੀਏ।
ਪਹਿਲਾਂ ਪੀਜ਼ਾ ਸ਼ਾਪ 'ਤੇ ਚੱਲਦੇ ਹਾਂ, ਪੀਜ਼ੇ ਲੈ ਕੇ ਪਹਿਲਾਂ ਪੇਟ ਪੂਜਾ ਕਰੀਏ।
ਹਾਂ,
ਇੱਕ ਵਾਰੀ ਤਾਂ ਨਾ ਉਹਨੇ 42 43 ਡਿਗਰੀ ਵਾਲੀ ਗਰਮੀ ਨੇ ਇੱਕ ਵਾਰੀ ਖਿੱਚ ਜੇ ਦਿੱਤੇ ਸਰੀਰ।
ਦੇਖ ਲਾ, 15 ਕਿਲੋਮੀਟਰ ਆਏ ਆਪਾਂ, ਟੈਂਪਰੇਚਰ ਤਾਂ 15 ਡਿਗਰੀ ਦਾ ਫਰਕ ਪਿਆ।
ਹਾਂ, ਟੈਂਪਰੇਚਰ 15 ਡਿਗਰੀ ਡਾਊਨ ਆ ਗਿਆ ਸਿਰਫ 15 ਕਿਲੋਮੀਟਰ 'ਚ। ਉੱਥੇ ਇੱਕ ਨੈਸ਼ਨਲ ਪਾਰਕ 'ਚ 42 43 ਸੀ, ਇੱਥੇ ਆ ਕੇ ਹੁਣ 30 31 ਕੁ ਰਹਿ ਗਿਆ। 13 14 ਡਿਗਰੀ ਟੈਂਪਰੇਚਰ ਇੱਕੋ ਦਮ ਡਾਊਨ ਆਇਆ। ਆਹ Kalbarri ਸਿਟੀ ਸੈਂਟਰ ਦੇ ਵਿੱਚ ਆ ਕੇ ਇੱਕ ਮੈਮੋਰੀਅਲ ਬਣਿਆ ਹੋਇਆ। ਇਹ ਮੈਮੋਰੀਅਲ ਬਣਿਆ ਹੋਇਆ ਫੌਜੀਆਂ ਦੀ ਯਾਦ ਦੇ ਵਿੱਚ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਵਰਲਡ ਵਾਰ 1 ਤੇ 2, ਵਰਲਡ ਵਾਰ 1 ਜਾਂ 2 ਆਪਾਂ ਉਹ ਦੇਖਦੇ ਹਾਂ, ਹਜੇ ਪੜ੍ਹਨਾ ਪੈਣਾ ਆਪਾਂ ਨੂੰ। ਇਹਦੇ ਤੇ ਇਧਰਲੀ ਸਾਈਡ ਲੱਗਿਆ ਹੋਇਆ ਵਰਲਡ ਵਾਰ 2 1939 ਤੋਂ 1945। ਆ ਵਰਲਡ ਵਾਰ 1 ਲਿਖਿਆ ਹੋਇਆ 1914 ਤੋਂ 1918, 59,258। ਆ ਬੋਰ ਵਾਰ ਲਿਖੀ ਹੋਈ 1899 ਤੋਂ 1902, 518 ਫੌਜੀ ਸ਼ਹੀਦ ਹੋਏ। ਵੀਅਤਨਾਮ ਵਾਰ, ਵੀਅਤਨਾਮ ਵਾਰ ਤਾਂ ਆਪਾਂ ਸਾਰਿਆਂ ਨੇ ਸੁਣਿਆ ਹੀ ਹੋਇਆ, 1962 1972, 423। ਕੋਰੀਅਨ ਵਾਰ 1950 ਤੋਂ 1953, 278। ਇਹ ਫੌਜੀਆਂ ਦੀ ਯਾਦ ਦੇ ਵਿੱਚ ਬਣਾਇਆ ਹੋਇਆ। ਤੇ ਇੱਧਰਲੀ ਸਾਈਡ ਲਿਖੇ ਹੋਏ ਨੇ ਨਾਮ। ਆਹ ਜਿਹੜਾ ਆਪਾਂ ਨੰਬਰ ਦੀ ਗੱਲ ਕਰਦੇ ਸੀ ਵੀ ਇੰਨੇ ਫੌਜੀ ਸ਼ਹੀਦ ਹੋਏ ਨੇ, ਉਹ ਸਿਰਫ ਅਸਟ੍ਰੇਲੀਆ ਦੇ ਆ। ਇਹ 59,258 ਆਸਟ੍ਰੇਲੀਅਨ ਸੀਗੇ ਵਰਲਡ ਵਾਰ 1 ਦੇ ਵਿੱਚ, ਤੇ 2 ਦੇ ਵਿੱਚ 33,000 ਸਮਥਿੰਗ ਸੀਗੇ। ਤੇ ਉਸ ਤੋਂ ਬਾਅਦ ਆ ਇੱਥੇ ਇੱਕ ਤੋਪ ਬਣੀ ਹੋਈ ਆ, ਤੋਪ ਨੂੰ ਆਪਾਂ ਕੋਲੋਂ ਜਾ ਕੇ ਦੇਖਦੇ ਹਾਂ।
ਇੱਧਰ
ਹਾਂ, ਬਹੁਤ ਵੱਡੀ ਆ ਯਾਰ ਤੋਪ ਹਨਾ ਉਸ ਹਿਸਾਬ ਨਾਲ।
ਇਹਦੇ ਨਾਲ ਘੁੰਮਦੀ ਆ।
ਇਹ ਥੱਲੇ ਹਾਂ ਮੋਟਰ, ਇੱਥੇ ਸ਼ਾਇਦ ਇਹਦਾ ਉਹ ਕੀ ਕਹਿੰਦੇ ਹੁੰਦੇ ਆ, ਅਸਲਾ ਜਾਂ ਰੌਂਦ ਵਗੈਰਾ ਇੱਥੇ ਉਹ ਰੱਖਦੇ ਹੋਣ, ਇੱਥੋਂ ਰੱਖਦੇ ਹੋਣਗੇ ਇਹਦੇ ਤੋਂ, ਤੇ ਇੱਥੋਂ ਚੱਕ ਕੇ ਫਿਰ ਇਹਦੇ 'ਚ ਅਸਲਾ ਕਿਤੋਂ ਪੈਂਦਾ ਹੁਣ।
ਇੱਥੇ ਬੰਦਾ ਬਹਿੰਦਾ, ਚੜ੍ਹਦੇ ਹੋਣੇ ਆ, ਇੱਥੋਂ ਚੜ੍ਹਦੇ ਆ। ਇੱਥੇ ਡਰਾਈਵਰ ਬਹਿੰਦਾ ਆ, ਨਿਸ਼ਾਨਾ ਸਾਧਨ ਵਾਲਾ।
ਇੱਥੇ ਇਹਦਾ ਡਰਾਈਵਰ ਬਹਿੰਦਾ ਉਹ, ਇਹ ਨਿਸ਼ਾਨਾ ਸਾਧਨ ਵਾਲਾ ਹੈ।
ਹੂੰ ਘੈਂਟ ਚੀਜ਼ ਆ।
ਬੜੀ ਤਕੜੀ ਚੀਜ਼ ਬਣਾਈ ਹੋਈ ਆ ਨਾ।
ਆਹ ਇਹਦਾ ਇੱਥੇ ਸੀ ਇੱਕ ਕੁਛ ਲਿਖਿਆ ਹੋਇਆ 40 mm, ਇਹਦਾ ਮੇਰਾ ਦਾ ਰਾਉਂਡ ਦਾ ਸਾਈਜ਼ ਹੋਣਾ, ਉਹ ਗੋਲੇ ਦਾ ਸਾਈਜ਼ ਹੁੰਦਾ ਹੋਣਾ।
ਹਾਂ, 40 mm।
ਇੱਥੇ ਇਹਦੇ ਤੇ ਕੁਛ ਲਿਖਿਆ ਹੋਇਆ ਸੀ, ਬਟ ਉਹ ਪਲੇਟ ਇਹਦੀ ਟੁੱਟੀ ਹੋਈ ਆ।
40 mm ਬਹੁਤ ਵੱਡਾ ਹੋ।
ਜਿਹੜੇ ਵਿਸ਼ਵ ਯੁੱਧ ਪਹਿਲਾ ਤੇ ਦੂਜੇ ਦੀ ਯਾਦ ਦੇ ਵਿੱਚ ਇਹ ਬਣਾਇਆ ਹੋਇਆ ਮੈਮੋਰੀਅਲ, ਇਹਨੂੰ ਦੇਖਣ ਤੋਂ ਬਾਅਦ ਆਪਾਂ ਅੱਜ ਦੀ ਇੱਥੇ ਕਰਦੇ ਹਾਂ ਸਮਾਪਤੀ। ਅੱਜ ਆਪਾਂ ਵਧੀਆ ਜਿਹੇ ਦਿਨ ਕਾਫੀ ਵਧੀਆ ਵਧੀਆ ਚੀਜ਼ਾਂ ਕੁਦਰਤੀ ਤੌਰ 'ਤੇ ਜਿਹੜੀਆਂ ਬਣੀਆਂ ਹੋਈਆਂ ਨੇ ਉਹ ਦੇਖੀਆਂ। ਜ਼ਿਆਦਾ ਥੋੜ੍ਹੀ ਜਿਹੀ ਅੱਜ ਪ੍ਰੋਬਲਮ ਆਈ ਟੈਂਪਰੇਚਰ ਦੀ, ਤਾਪਮਾਨ ਬਹੁਤ ਜ਼ਿਆਦਾ ਸੀ 42 ਡਿਗਰੀ ਤੇ ਤਾਪਮਾਨ ਤੋਂ ਲੱਗਦਾ ਪਿੱਛੇ ਬੜਾ ਸੋਹਣਾ ਸਨਸੈਟ ਹੋ ਕੇ ਹਟਿਆ ਹੁਣੇ ਹੁਣੇ ਤੇ ਬੜਾ ਸੋਹਣਾ ਵਿਊ ਆ ਰਿਹਾ ਪਿੱਛੇ। ਬਾਕੀ ਭਾਈ ਸਾਹਿਬ ਹੁਣ ਆਪਾਂ ਚੱਲਦੇ ਹਾਂ ਆਪਣੇ ਕੈਂਪ ਕਨੀ ਤੇ ਅੱਜ ਦੀ ਫਿਰ ਸਮਾਪਤੀ ਕਰਦੇ ਹਾਂ। ਕੱਲ੍ਹ ਨੂੰ ਆਪਾਂ ਇੱਥੋਂ ਵਾਪਸ ਤੁਰਾਂਗੇ ਪਰਥ ਨੂੰ, ਉਹੀ ਸੇਮ 550 600 ਕਿਲੋਮੀਟਰ ਦੀ ਡਰਾਈਵ। ਤੇ ਰਾਹ ਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਆਉਣ ਵੇਲੇ ਨਹੀਂ ਦੇਖੀਆਂ, ਆਪਾਂ ਛੱਡੀਆਂ ਸੀ ਵੀ ਚੱਲ ਮੁੜਦੇ ਹੋਏ ਦੇਖਾਂਗੇ, ਤੇ ਉਹ ਕੱਲ੍ਹ ਨੂੰ ਦੇਖਣ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਪੂਰੀ ਪੂਰੀ। ਤੇ ਕੱਲ੍ਹ ਨੂੰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਤੇ ਤੁਸੀਂ ਜੁੜੇ ਹੋਏ ਹੋ ਨਾਲ, ਬਹੁਤ ਬਹੁਤ ਧੰਨਵਾਦ। ਬਾਕੀ ਕੱਲ੍ਹ ਨੂੰ ਮਿਲਦੇ ਹਾਂ ਫਿਰ ਨਵੇਂ ਰਾਹਾਂ ਤੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਧੰਨਵਾਦ।